ਤਰਨਤਾਰਨ ਦੇ ਇੱਕ ਪਖੰਡੀ ਬਾਬੇ ਦੀ ਘਟੀਆ ਕਰਤੂਤ ਆਈ ਸਾਹਮਣੇ, ਪੁੱਤਰ ਦੀ ਦਾਤ ਦਾ ਝਾਂਸਾ ਦੇ ਕੇ ਲੁੱਟੀ ਗਈ ਔਰਤ ਦੀ ਇੱਜ਼ਤ, ਪੁਲਿਸ ਦੇ ਵੱਲੋਂ ਕੀਤਾ ਗਿਆ ਮਾਮਲਾ ਦਰਜ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸੀਤੋ ਦੇ ਆਬਾਦ ਵਿਖੇ ਇੱਕ ਬਾਬੇ ਦੇ ਵੱਲੋਂ ਔਰਤ ਨੂੰ ਪੁੱਤਰ ਦਾ ਝਾਂਸਾ ਦੇ ਕੇ ਉਸ ਦੀ ਇੱਜ਼ਤ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਔਰਤ ਨੇ ਦੱਸਿਆ ਕਿ ਉਕਤ ਬਾਬੇ ਨੇ ਉਸ ਨੂੰ ਪੁੱਤਰ ਦੇਣ ਦਾ ਝਾਂਸਾ ਦਿੱਤਾ ਸੀ ਅਤੇ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਤੇ ਉਸ ਨੂੰ ਕੋਈ ਨਸ਼ੀਲੀ ਚੀਜ਼ ਦੇ ਦਿੱਤੀ, ਜਿਸ ਤੋਂ ਬਾਅਦ ਉਕਤ ਬਾਬੇ ਤੇ ਉਸ ਦੇ ਹੋਰ ਦੋ ਸਾਥੀਆਂ ਦੇ ਵੱਲੋਂ ਮਿਲ ਕੇ ਔਰਤ ਦਾ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਈ ਤਾਂ ਉਸਨੇ ਆਪਣੀ ਭੈਣ ਨੂੰ ਫੋਨ ਕੀਤਾ, ਜਿਹੜੀ ਕਿ ਉਸ ਨੂੰ ਉੱਥੋਂ ਲੈ ਕੇ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਵੀ ਕੀਤੀ ਗਈ ਹੈ।
ਬਾਬਾ ਆਖਣ ਦੇ ਤੂੰ ਲੈ ਕੇ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲੈ ਕੇ ਨਹੀਂ ਗਾ ਬਾਬਾ। ਜਿੱਦੀ ਤੇਰੀ ਨੂੰਹ ਦੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ ਆ। ਉਹਦੇ ਪੈਰਾਂ 'ਚ ਉੱਥੇ ਬਹਿ ਜਾ,
ਕੰਜਰਾ ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ ਪੈਰਾਂ 'ਚ ਬਹਿ, ਪੱਗ ਰੱਖ ਕੇ ਬਹਿ ਜਾ,
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਹੱਥ ਰੱਖ ਕੇ ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ,
ਕੰਜਰਾ ਕਰ ਹੁਣ।
ਜੇ ਮੈਂ ਗਲਤੀ ਕੀਤੀ ਤਾਂ ਮਾਫ ਕਰਨਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਹਾਂ,
ਮੇਰਾ ਤਾਂ ਜੀ ਕਹਿੰਦਾ ਲੱਤ ਮਾਰਾਂ ਤੈਨੂੰ ਕੁੜੀ।
ਕੋਈ ਵੀ
ਨਹੀਂ ਸਾਹਿਬ
ਨਹੀਂ ਨਹੀਂ ਚੁੱਕਦੇ। ਨਹੀਂ ਨਹੀਂ ਚਾਚੇ, ਰੁਕ ਜਾ।
ਫੋਨ ਲਾਉਂਦਾ ਹੈ ਰਾਤੀ ਬੋਲ ਕੇ।
ਨਹੀਂ ਮਾਰਦਾ,
ਨਹੀਂ ਮਾਰਦੇ।
ਹਾਂ।
ਨਹੀਂ ਦਿੰਦੇ ਨਹੀਂ
ਇਹਦੇ ਤੈਨੂੰ ਪਹਿਰੇ ਹੁੰਦੇ ਸੀ।
ਬਾਹਰ।
ਦੱਸੀ ਮੈਂ ਮੈਨੂੰ ਪੁੱਛ ਲੈਣ ਦੋ, ਇਹ ਸੱਚਾ ਹੈ ਕਿ ਝੂਠਾ ਹੈ, ਮੈਨੂੰ ਪੁੱਛ ਲੈਣ ਦੋ।
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ। ਚੁੱਪ, ਰੁਕ ਜਾ, ਉਹਨੂੰ ਸੱਚਾਈ ਤੇ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ ਸੱਚਾਈ ਤੇ ਲੈਣ ਦੇ।
ਪਹਿਰਾ ਕਿਦਾਂ ਹੁੰਦਾ ਤੈਨੂੰ?
ਚਾਚੇ ਨੂੰ ਸੱਚਾਈ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਉਹਨੂੰ ਗੱਲਾਂ ਤੇ ਕਰਨ ਦੇ, ਗੱਲਾਂ ਤੇ ਕਰਨ ਦੇ ਉਹਨੂੰ,
ਮੈਨੂੰ ਗੱਲ ਕਰ ਲੈਣ ਦੋ।
ਪੁੱਤ ਨੂੰ ਗੱਲ ਕਰ ਜੀ ਦੱਸ।
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਬਾਬਾ ਬਾਗਾ ਦੀ ਫੜ ਲਾ, ਉਹ ਤੇ ਮੰਜੇ ਤੇ ਚਲਾ।
ਮੇਰਾ ਚਾਚਾ ਨਹੀਂ ਨਹੀਂ ਭੰਨਦੇ।
ਚਾਚੇ, ਰੁਕ ਜਾ।
ਗੱਲ ਸੁਣੋ, ਇੱਧਰ ਆਓ। ਫਿਰ ਪਰਨਾ ਲਵਾ ਦੇ, ਮੈਂ ਵੀਡੀਓ ਬਣਾਉਣੀ ਲਵਾਓ ਪਰਨਾ। ਬਹਿ ਜਾ ਯਾਰ, ਲਵਾ ਦੇਣੀ, ਪਰ ਤੁਸੀਂ ਜੇ ਆ ਕੰਮ ਨਾ ਕਰੋ।
ਬਸ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ ਚਾਚੇ, ਵਾਅਦਾ ਕੀਤਾ ਆਪਾਂ ਚਾਚੇ, ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾ ਕੇ ਉੱਥੇ ਪਿੰਡ ਚ ਜਾ ਕੇ ਬਹਿ ਜਾਓ।
ਮੈਂ ਤੇਰੀ ਆਜੂੰਗਾ ਵੀਡੀਓ ਬਣਾਉਂਗਾ।
ਮਾਫੀ ਮੰਗ।
ਚੁੱਪ ਚੁੱਪ।
ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ।
ਤੁਸੀਂ ਤਾਂ ਸਾਰੇ ਕਾਲੇ ਹੋ ਗਏ ਜੋ ਤੇ ਮੈਂ
ਅ, ਚਾਚੇ ਉਹਨੂੰ ਕਰਨ ਦੋ ਪਹਿਲਾਂ।
ਉਹਨਾਂ ਤੇ ਗੱਲ ਜਵਾਬ ਦੇ ਰਹਿੰਦੇ ਜੇ।
ਚੁੱਪ ਕਰ, ਚੱਲ ਬਹਿ। ਮਨਦੀਪ, ਇੱਥੇ ਨਾ ਕਰ ਲਾ।
ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ।
ਗੱਲ ਕਰ
ਮੈਂ ਮੂੰਹ ਨਾਲ ਉਹਨਾਂ ਗੱਲਾਂ ਕਰਦੀਆਂ।
ਤੇ ਮੈਂ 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 ਸਾਹਮਣੇ ਬੋਲ, ਤੇਰੀ ਤਸੱਲੀ ਨਹੀਂ ਕਰਾਈ ਗੱਲ ਤੇਰੇ ਪੈਰਾਂ ਆ ਕਰ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਵਦੀਪ ਕੌਰ।
ਕੀ ਗੱਲਬਾਤ ਭੈਣ ਹੋਈ ਹੈ?
ਹਾਏ ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਹਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇਗੀ, ਬਾਬਾ ਜੀ ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਵੇ?
ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਹੂੰ ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ ਛੇ ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ ਅੱਠ ਨੌਂ ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ।
ਹੂੰ
ਮੈਨੂੰ ਪਤਾ ਨਹੀਂ ਦਸ ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ ਬਾਰਾਂ ਦੇ ਕਰੀਬ ਮੈਂ ਘਰੇ ਆਈ, ਬਾਰਾਂ ਸਾਢੇ ਬਾਰਾਂ ਦੇ ਕਰੀਬ।
ਹੂੰ
ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੇ ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ- ਉਹ- ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ। ਹਾਂਜੀ, ਉਹਦੇ ਨਾਲ।